ਲਓ ਮਿੱਤਰੋ, ਤੇ ਲਓ ਮਿੱਤਰੋ, ਪਹਿਲੀਆਂ ਦੋ ਕਬੂਤਰੀਆਂ ਨੇ ਕੱਢ, ਇਹਨਾਂ ਨੂੰ ਦੀਏ ਛੱਡ। ਹੁਣ ਇਹ ਹੈਗੀਆਂ ਜਮਾਂ ਸੁੱਕੀਆਂ ਮਿੱਤਰੋ। ਹੁਣ ਪਹਿਲਾਂ ਕਰ ਦਈਏ ਸੁੱਕਾ ਕਬੂਤਰ, ਫੇਰ ਦੂਜਾ ਨੂੰ ਲਾ ਦਈਏ ਪਾਣੀ। ਤੇ ਲਓ ਮਿੱਤਰੋ, ਤੀਜਾ ਸੁੱਕਾ ਕਬੂਤਰ ਵੀ ਲੈ ਕੱਢ, ਇਹਨੂੰ ਵੀ ਦੇਈਏ ਛੱਡ ਮਿੱਤਰੋ। ਦੋਨੇ ਕਬੂਤਰੀਆਂ ਦੇ ਚੜ ਗਈਆਂ ਉੱਚੀਆਂ। ਟਾਈਮ ਹੋ ਰਿਹਾ ਮਿੱਤਰੋ ਛੇ ਪੰਜਾਹ ਦਾ। ਆ ਤਿੰਨ ਕਬੂਤਰਾਂ ਨੂੰ ਦੇਤਾ ਮਿੱਤਰੋ ਅੱਜ ਆਪਾਂ ਦੂਜਾ ਪਾਣੀ, ਤੇ ਇਹਨਾਂ ਨੂੰ ਵੀ ਛੱਡਦੇ ਪੰਜ ਸੱਤ ਮਿੰਟਾਂ ਤੱਕ। ਫੇਰ ਤੁਹਾਨੂੰ ਮਿੱਤਰੋ ਦਿਖਾਉਣੇ ਅੱਗੇ ਵੀ ਕੀ ਬਣਦਾ। ਰਾਤ ਆਈ ਸੀ ਮਿੱਤਰੋ ਪੂਰੀ ਤਕੜੀ ਹਨੇਰੀ, ਨਾਲ ਤਾਂ ਹੀ ਗੱਟੇ ਗੁੱਟੇ ਥੱਲੇ ਡਿੱਗੇ ਪਏ ਨੇ, ਤੇ ਨਾਲੇ ਬਾਲਟੀ ਉੱਡ ਕੇ ਹਵਾ ਨਾਲ ਉੱਥੇ ਵਗ ਗਈ ਸੀ ਮਿੱਤਰੋ। ਬਾਕੀ ਤੁਹਾਨੂੰ ਦਿਖਾਉਣੇ ਅੱਜ ਕਿਵੇਂ ਉੱਡਦੇ ਨੇ ਕਬੂਤਰ, ਕਿਵੇਂ ਨਹੀਂ। ਕੱਲ ਇਹਨਾਂ ਦੀ ਬੰਦੀ ਸੀਗੀ ਤੇ ਪਰਸੋਂ ਹੀ ਬੰਦੀ ਸੀ। ਕੱਲ ਤੇ ਪਰਸੋਂ ਮਿੱਤਰੋ ਪੂਰੀ ਫੁੱਲ ਗਰਮੀ ਸੀ, ਹੱਥ ਨੂੰ ਬਾਜੀ ਨਿਬੜ ਗਈ। ਅੱਜ ਹੁਣ ਜਾਨਵਰ ਦੇਖੋ ਮਿੱਤਰੋ ਕਿੰਨੇ ਵਹਿੰਦੇ ਨੇ, ਕਿੰਨੇ ਵੇ ਨਹੀਂ। ਛਤਰੀ ਦੀ ਆਪਾਂ ਲਾ ਮਿੱਤਰੋ। ਲੋ ਮਿੱਤਰੋ, ਅਗਲਾ ਕਬੂਤਰ ਵੀ ਲਿਆ ਕੱਢ ਗਿਆ ਮਿੱਤਰੋ ਵੀ। ਹੁਣ ਛੱਡ ਦੀਆਂ ਨਾਲੇ ਕਬੂਤਰੀਆਂ ਮਿੱਤਰੋ। ਇੱਕ ਮੰਡਲੀ ਕਬੂਤਰੀ ਲੈਤੀ ਮਿੱਤਰੋ ਕੱਢ ਆਪਾਂ, ਇਹਨੂੰ ਵੀ ਛੱਡ। ਹੁਣ ਰਹਿ ਗਈ ਆਖਰੀ ਟੂਸੇ ਪੇਟੀ ਵਾਲੀ, ਇਹਨੂੰ ਵੀ ਕੱਢ ਦਈਏ ਮਿੱਤਰੋ। ਗਈ ਇਹ ਵੀ ਉੱਡ ਮਿੱਤਰੋ। ਹੁਣ ਦੇਖਦੇ ਆ, ਲਾ ਦਈਏ ਛਤਰੀ। ਤੇ ਲਓ ਮਿੱਤਰੋ, ਅੱਜ ਇਹ ਖੁੱਡੇ ਵਾਲਿਆਂ ਕਬੂਤਰਾਂ ਨੂੰ ਹੁਣ ਪਾਣੀ ਪਾਤਾ ਸੀ ਤੇ ਪਾ ਦਈਏ ਇਹਨਾਂ ਨੂੰ ਦਾਣੇ। ਬੱਚੇ ਵੀ ਆਪਣੇ ਹੋ ਗਏ ਪੂਰੇ ਵੱਡੇ। ਇੱਕ ਬੱਚਾ ਹੈਗਾ ਕਾਲ ਪੂਛਾ, ਦੂਜਾ ਲਾਲ ਥਰਾ ਕਾਲ ਪੂਛਾ। ਪਾ ਦਈਏ ਮਿੱਤਰੋ ਇਹਨਾਂ ਨੂੰ ਦਾਣੇ ਹੁਣ। ਤੇ ਨਾਲੇ ਅੱਜ ਆਪਾਂ ਜਿਹੜੀ ਦੂਜੀ ਜੋੜੀ ਸੀ ਇਹਨਾਂ ਥੱਲੇ ਲੱਗਿਆਂ ਦੇ ਬੱਚੇ ਸੀ ਮਿੱਤਰੋ, ਉਹ ਗਏ ਮਰ, ਤਾਂ ਕਰਕੇ ਹੁਣ ਇਹ ਜੋੜੀ ਦਿੰਦੇ ਤੋੜ। ਆ ਗੋਲੇ ਹਲੋ ਮਿੱਤਰੋ, ਦੇਖੋ ਕਢਾਈ ਬੱਚੇ ਆਪਾਂ ਡੱਬੇ। ਤੇ ਜ਼ਰੂਰ ਦੱਸੋ ਇਹਨਾਂ ਨੂੰ ਆਪਾਂ ਹੱਥ ਤੇ ਗਜਾਈਏ ਇੱਕ ਬੱਚੇ ਨੂੰ ਇਹਨਾਂ ਚੋਂ ਕਿ ਨਾ ਗਜਾਈਏ, ਕਿ ਛਤਰੀ ਤੇ ਲਾਈਏ, ਤੇ ਜ਼ਰੂਰ ਦੱਸਿਓ ਮਿੱਤਰੋ। ਆਹ ਜੋੜੀ ਪਾਲੀ ਜਾਂਦੀ ਹੈ ਮਿੱਤਰੋ, ਇਹਨਾਂ ਨੂੰ ਵੀ ਪਾ ਦਈਏ ਦਾਣੇ, ਇਹਦੇ ਲਾਗੇ ਦਾਣੇ ਖਾਣ ਸਾਰੇ ਲਕੇ। ਤੇ ਇਹ ਜੋੜੀ ਵੀ ਹੁਣ ਆਹ ਖੁੱਡੇ ਛੱਡਤੇ। ਹੁਣ ਆਪਾਂ ਇਹਨਾਂ ਤੋਂ ਨਹੀਂ ਤਰਾਉਂਦੇ ਮਿੱਤਰੋ ਆਂਡੇ, ਕਿਉਂਕਿ ਗਰਮੀ ਹੋ ਗਈ ਬਾਹਲੀ। ਲਕੇ ਆਪਾਂ ਪੰਜੇ ਇੱਕ ਦੋ ਦਿਨਾਂ ਵਿੱਚ ਵਿੱਚ ਚੁਕਾ ਦਾਂਗੇ ਮਿੱਤਰੋ, ਕਿਉਂਕਿ ਹੁਣ ਦਾਣੇ ਖਾਣ ਲੱਗੇ ਬੱਚੇ ਵੀ। ਦੇਖੋ ਮਿੱਤਰੋ, ਜੈਡ ਬਲੈਕ ਲਗਾ, ਦੂਜਾ ਉਹ ਬੈਠਾ ਵੱਡੀ ਲੱਗੀ ਇਹ ਪੱਠੀ, ਇਹ ਬੈਠੇ ਪਹਿਲਾਂ ਵਾਲੀ, ਇਹ ਬੈਠਾ ਮਿੱਤਰੋ ਵੱਡਾ ਲਕਿਆਂ ਦਾ ਜੋੜਾ। ਓਕੇ ਆ ਮਿੱਤਰੋ ਕੰਮ। ਬਾਕੀ ਤੁਹਾਨੂੰ ਮਰਾਉਣੇ ਆ ਜਿਹੜੇ ਕਬੂਤਰ ਛੱਡੇ ਆ ਉਹਨਾਂ ਤੇ ਵੀ ਨੀਗਾ। ਤੇ ਲਓ ਮਿੱਤਰੋ, ਵੱਡੀਆਂ ਜੋੜੀਆਂ ਨੂੰ ਵੀ ਪਾ ਦਈਏ ਦਾਣੇ, ਤੇ ਕਿਉਂਕਿ ਇਹਨਾਂ ਨੇ ਵੀ ਕੱਢ ਰੱਖੇ ਨੇ ਬੱਚੇ ਮਿੱਤਰੋ, ਤਾਂ ਕਰਕੇ ਇਹਨਾਂ ਨੂੰ ਵੀ ਦਾਣੇ ਪਾਉਣੇ ਹੈਗੇ ਨੇ ਮਿੱਤਰੋ, ਬਹੁਤ ਜ਼ਰੂਰੀ। ਆਂਡੇ ਉਂਡੇ ਧਰ ਰੱਖੇ ਨੇ ਸਾਰਿਆਂ ਨੇ। ਬਾਕੀ ਦੇਖਦੇ ਹਾਂ ਹੁਣ ਮਿੱਤਰੋ ਕੀ ਬਣਦਾ, ਦਿਖਾਉਣੇ ਆ ਤੁਹਾਨੂੰ ਅੱਗੇ। ਤੇ ਲਓ ਮਿੱਤਰੋ, ਪਾਣੀ ਵੀ ਦਿੱਤਾ ਰੱਖ ਜੋੜੀਆਂ ਨੂੰ। ਹੁਣ ਇਹ ਖੁੱਡਾ ਕਰਦੀ ਮਿੱਤਰੋ ਬੰਦ ਆ। ਮਿੱਤਰੋ, ਆਪਣੀ ਪਹਿਲੀ ਸੁੱਕੀ ਕਬੂਤਰੀ ਗਈ ਬੈਠ, ਇਹ ਬੈਠੀ ਹੈ ਮਿੱਤਰੋ ਇੱਕ ਵੱਜ ਕੇ ਸੱਤ ਮਿੰਟਾਂ ਤੇ।
ਬਹੁਤ ਵਧੀਆ ਉੱਡੀ ਬਾਈ। ਤੇ ਇਹ ਅਸਲ ਤਾਂ ਬਾਈ ਮੌਸਮ ਜਿਹਾ ਖਰਾਬ ਹੋ ਰਿਹਾ ਹੈਗਾ, ਤਾਂ ਕਰਕੇ ਬਹਾਉਣੇ ਆ ਸਾਰੇ ਜਾਨਵਰ ਹੀ। ਇਹ ਫਿਰ ਜੇ ਢਾਂਗੇ ਤੇ ਕਬੂਤਰ ਬੰਨਿਆ, ਉਹਦੇ ਕਰਕੇ ਬਹਿ ਗਈ ਮਿੱਤਰੋ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਕਿਵੇਂ ਆ ਕਿਵੇਂ ਨਹੀਂ। ਆ ਜਾਂਦੇ ਚੜਦੇ ਮਿੱਤਰੋ ਕਬੂਤਰ। ਤੇ ਆ ਮਿੱਤਰੋ ਆਪਣੇ ਦੋ ਵਜਣ ਚ ਰਹਿ ਗਏ ਦੋ ਮਿੰਟ, ਤੇ ਦੋ ਕਬੂਤਰ ਅੱਗੇ ਬੈਠ ਹੋਰ। ਹੁਣ ਆਉਣ ਲੱਗੀ ਸੀ ਬਾਬੇ ਮਾੜੀ ਮਾੜੀ ਤੇਜ਼ ਜੀ ਹਵਾ, ਮੈਨੂੰ ਐ ਸੀ ਵੀ ਆ ਨਾ ਜਾਵੇ ਹਨੇਰੀ, ਤਾਂ ਕਰਕੇ ਹੁਣ ਆਪਾਂ ਕਬੂਤਰ ਜਾਂਦੇ ਆ ਬਾਈ ਮਿੱਤਰੋ। ਜਾਲ 'ਚ ਕੱਢ ਰੱਖੇ ਨੇ ਕਬੂਤਰ ਬਾਹਰ, ਤੁਹਾਨੂੰ ਦਿਖਾਉਣੇ ਆ ਬਾਹਰ। ਤੇ ਲਓ ਮਿੱਤਰੋ, ਅੱਜ ਆਪਾਂ ਕਬੂਤਰ ਵੀ ਛੱਡਤੇ ਜਾਲ 'ਚ ਨਹਾਉਣ ਵਾਸਤੇ। ਤੇ ਕਬੂਤਰ ਆਪਣੇ ਮਿੱਤਰ ਜਾਂਦੇ ਆ ਬੈਠੀ, ਇਹਨਾਂ ਨੂੰ ਬਹਾਉਣਾ ਵੀ ਆ ਕਿਉਂਕਿ ਥੋੜਾ ਜਿਹਾ ਸੁੱਕੇ ਨੇ ਕਬੂਤਰ, ਰਗੜੇ ਨਾ ਜਾਣ, ਤਾਂ ਕਰਕੇ ਮਿੱਤਰੋ ਹੁਣ ਉਹ ਕਰਦੇ ਆ। ਦੋ ਕਬੂਤਰ ਆਪਣੇ ਖੜੇ ਨੇ ਹਜੇ ਉੱਚੇ। ਤੇ ਇਹ ਕਬੂਤਰੀ ਤਾਂ ਆਪਣੇ ਤੋਂ ਬਾਬੇ ਗਲਤੀ ਨਾਲ ਖੋਡੇ ਚੋਂ ਨਿਕਲ ਗਈ, ਦਾਣੇ ਖਾਦੇ ਹੋਏ ਹੈਗੇ। ਤੇ ਆਹ ਦੇਖੋ ਮਿੱਤਰੋ, ਮਾਰਦੇ ਡੁਬਕੀਆਂ ਵੱਡੇ ਕਬੂਤਰ ਆਪਣੇ ਸਾਰੇ ਮਾਰਦੇ ਨੇ ਚੁੰਬੀਆਂ, ਲੈਂਦੇ ਨੇ ਨਜ਼ਾਰਾ ਤਾਂ ਮਿੱਤਰੋ ਜ਼ਿੰਦਗੀ ਦਾ ਆਪਦੀ ਦਾ। ਇਹ ਨਹਾਉਣਗੇ ਅੱਜ ਇਹ। ਬਾਕੀ ਦਿਖਾਉਣੇ ਆ ਤੁਹਾਨੂੰ ਮਿੱਤਰੋ, ਪਿਆ ਦੀਏ ਗਿਰਨ ਉਹਨਾਂ ਨੂੰ ਪਾਣੀ ਪੂਣੀ। ਇਹਨੇ ਤਾਂ ਹਜੇ ਖਿੱਚਿਆ ਨਹੀਂ ਮਿੱਤਰੋ ਪਾਣੀ, ਇਹਨੂੰ ਫੇਰ ਪਾਵਾਂਗੇ ਦਾਣੇ। ਤੇ ਲਓ ਮਿੱਤਰੋ, ਆਪਣੀ ਇੱਕ ਕਬੂਤਰੀ ਗਈ ਬੈਠ ਹੋਰ, ਇਹ ਬੈਠੀ ਮਿੱਤਰੋ ਸਾਢੇ ਤਿੰਨ ਵਜੇ, ਇਹਨੂੰ ਵੀ ਰੱਖ ਦਈਏ ਪਾਣੀ, ਇਹ ਵੀ ਸੀਗੀ ਸੁੱਕੀ। ਤੇ ਲਓ ਮਿੱਤਰੋ, ਪੀ ਲਿਆ ਪਾਣੀ। ਤੇ ਲਓ ਮਿੱਤਰੋ, ਆਹ ਕਬੂਤਰੀ ਨੇ ਵੀ ਖਾ ਲਏ ਬਦਾਮ, ਇਹਨੂੰ ਵੀ ਛੱਡ ਦਈਏ ਹੁਣ ਖੁੱਡੇ 'ਚ ਮਿੱਤਰੋ। ਦੋ ਕਬੂਤਰ ਆਪਣੇ ਉੱਡੇ ਫਿਰਦੇ ਨੇ, ਉਹ ਤੁਹਾਨੂੰ ਦਿਖਾਵਾਂਗੇ ਜਦੋਂ ਬੈਠੇ ਮਿੱਤਰੋ। ਟਾਈਮ ਹੋ ਗਿਆ ਚਾਰ ਵਜੇ ਦਾ, ਇੱਕ ਪਾਣੀ ਵਾਲਾ ਗਾ ਤੇ ਇੱਕ ਸੁੱਕਾ ਗਾ ਮਿੱਤਰੋ। ਬਾਕੀ ਤੁਹਾਨੂੰ ਦਿਖਾਉਣੇ ਆਗੇ ਜਦੋਂ ਆਏ ਨੀਵੇਂ, ਬਹੁਤ ਉੱਚੇ ਖੜੇ ਨੇ ਬਾਬੇ ਉਹ। ਤੇ ਲਓ ਮਿੱਤਰੋ, ਜਿਹੜੇ ਆਪਣੇ ਦੋ ਕਬੂਤਰ ਰਹਿ ਗਏ ਸੀ ਉਹ ਵੀ ਗਏ ਨੇ ਬੈਠ। ਇਹ ਬਹਿ ਗਏ ਸੀ ਮਿੱਤਰੋ ਪੰਜ ਵਜੇ, ਆਪਾਂ ਕਿਤੇ ਵਗ ਗਏ ਸੀ ਮਾੜਾ ਜਿਹਾ ਕੰਮ, ਮਗਰੋਂ ਦੂਜਾ ਮੁੰਡਾ ਲਾ ਗਿਆ ਸੀ। ਤੇ ਹੁਣ ਇਹਨਾਂ ਨੂੰ ਮਿੱਤਰੋ ਰੱਖ ਦਈਏ ਪਾਣੀ, ਦਿਖਾਉਣਾ ਹੁਣ ਚੱਲ ਕੇ ਦੂਜਾ ਕਬੂਤਰ ਵੀ, ਇਹਨੂੰ ਪਿਆ ਦਈਏ ਕੇਰਾਂ ਪਾਣੀ। ਆ ਜਾ ਓਏ, ਆਇਆ ਆਇਆ। ਹੁਣ ਪੀਣਾ ਕਬੂਤਰ ਪਾਣੀ ਇਹ, ਹੁਣ ਇਹਨੂੰ ਲੱਕ ਮਾ ਪਾਣੀ ਪਿਆ ਦਾਂਗੇ ਕੇਰਾਂ। ਪੰਜ ਵਜੇ ਮਿੱਤਰੋ ਛਾਲ ਛਾਲ ਵਾਂਗ ਅੱਜ ਇਹ ਦੋਨੇ ਕਬੂਤਰੀਆਂ, ਇੱਕ ਕਬੂਤਰ ਸੀ ਇੱਕ ਕਬੂਤਰੀ ਸੀ। ਇਹ ਪਾਣੀ ਤੇ ਸੀ, ਉਹ ਫੁੱਕ ਫੁੱਕ ਸੁੱਕਾ ਸੀ ਮਿੱਤਰੋ। ਉਹਨੂੰ ਵੀ ਦੇਖਦੇ ਆ, ਪਰਸੋਂ ਲਾਵਾਂਗੇ ਮਿੱਤਰੋ ਪਾਣੀ ਆਪਾਂ। ਪਹਿਲਾਂ ਇਹ ਰੱਖ ਦਈਏ ਉਹਨੂੰ ਵੀ ਪਾਣੀ। ਬਹੁਤ ਸੋਹਣੇ ਉੱਡੇ ਬਈ ਅੱਜ ਕਬੂਤਰ ਆਪਣੇ। ਤੇ ਇਹ ਕਬੂਤਰ ਜਮਾਂ ਸੁੱਕਾ ਸੀ ਮਿੱਤਰੋ, ਮੈਂ ਤਾਂ ਇਹਦਾ ਐ ਆ ਵੀ ਇਹ ਇੰਨਾ ਉੱਡ ਗਿਆ ਜੀ। ਕਰੋ ਮਿੱਤਰੋ ਚੈੱਕ ਕਬੂਤਰ, ਤੇ ਜਰੂਰ ਦੱਸਿਓ ਆਪਣਾ ਅੱਜ ਇਹ ਕਬੂਤਰ ਕਿਵੇਂ ਲੱਗਿਆ। ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਲੱਗਿਆ ਬਾਈ, ਉੜਦਾ ਉੜਦਾ ਪੂਰਾ ਵਧੀਆ ਬਾਈ ਇਹ ਮਿੱਤਰੋ। ਬਾਕੀ ਤੁਹਾਨੂੰ ਦਿਖਾਉਣੇ ਆ ਕੇਰਾਂ।
ਤੇ ਇਹ ਹੈ ਕਬੂਤਰ ਪਾਣੀ ਤਾਂ ਪੀ ਲੈਂਦੇ ਹੈਗਾ, ਉੱਡ ਕੇ ਆਏ ਆ ਨਾ ਜੀ, ਤਾਂ ਕਰਕੇ ਕੋਈ ਬਾਹਲਾ ਤੰਗ ਨਹੀਂ ਕਰਦੇ। ਪੀ ਲਿਆ ਮਿੱਤਰੋ ਨੇ ਪਾਣੀ। ਹੁਣ ਆਪਾਂ ਖੱਟੀਆਂ ਦੇ ਕਬੂਤਰੀ ਨੂੰ ਕੱਟ ਕੇ ਪਾ ਦਈਏ ਮਿੱਤਰੋ ਬਦਾਮ। ਤੇ ਲੋ ਮਿੱਤਰੋ, ਕਬੂਤਰੀ ਦੇ ਬਦਾਮ ਲੈ ਛਿੱਲ, ਹੁਣ ਇਹਨੂੰ ਪਾ ਦਈਏ ਮਿੱਤਰੋ ਕੱਟ ਕੇ ਬਦਾਮ ਆਪਾਂ। ਤੇ ਲੋ ਮਿੱਤਰੋ, ਕਬੂਤਰੀ ਨੂੰ ਕਣਕ ਦਿੱਤੀ ਪਾ, ਬਦਾਮ ਲਏ ਇਹਨੇ ਖਾ। ਹੁਣ ਕੱਟ ਕੇ ਪਾ ਦਈਏ ਦੂਜਿਆਂ ਨੂੰ ਵੀ। ਪਹਿਲਾਂ ਚੈੱਕ ਕਰ ਲਈਏ ਉਹਨਾਂ ਨੇ ਪਾਣੀ ਲਿਆ ਖਿੱਚ ਕੇ ਨਹੀਂ ਖਿੱਚਿਆ। ਦੇਖੋ ਮਿੱਤਰੋ, ਨਹੀਂ ਸੁਣਦੀ ਆਵਾਜ਼, ਤਾਂ ਕਰਕੇ ਖਿੱਚ ਲਿਆ ਇਹਨੇ ਪਾਣੀ। ਹੁਣ ਇਹਨੂੰ ਵੀ ਧਰ ਦਈਏ ਮਿੱਤਰੋ ਲਿਆ ਕੇ ਬਦਾਮ, ਇਹ ਉਹ ਖਾ ਲਈ ਕਣਕ, ਨਾਲੇ ਇਹਨੂੰ ਵੀ ਕੱਢ ਲਈਏ ਮਿੱਤਰੋ ਬਾਹਰ। ਆ ਜਾ ਓਏ, ਆ ਜਾ। ਤੇ ਇਹਨੂੰ ਵੀ ਪਾਵਾਂਗੇ ਮਿੱਤਰੋ ਬਦਾਮ ਹੁਣ ਥੋੜੇ ਟਾਈਮ ਤੱਕ। ਆਏ ਮਸਤੀਆਂ ਕਰਦਾ। ਚਲੋ ਮਿੱਤਰੋ, ਇਹਨੂੰ ਵੀ ਕੱਢ ਦਈਏ ਥੋੜਾ ਟਾਈਮ ਬਾਹਰ, ਖੇਡ ਲੂਗਾ ਇਹ ਵੀ। ਚਲੋ ਤੇ ਆਇਆ ਓਏ, ਆਇਆ ਆਇਆ ਆਇਆ। ਚਲੋ ਮਿੱਤਰੋ, ਗਿਆ ਤਾਂ ਅੰਦਰ, ਇਹਨੂੰ ਫੜ ਕੇ ਪਾ ਦਈਏ ਬਦਾਮ। ਤੇ ਲੋ ਮਿੱਤਰੋ, ਇਹਨੂੰ ਦਾਣੇ ਦੂਣੇ ਤੇ ਪਾ, ਹੁਣ ਇਹਨੂੰ ਛੱਡ ਦਈਏ ਖੁੱਡੇ 'ਚ ਤੇ ਇਹ ਪੀ ਲੂਗੀ ਪਾਣੀ ਪੂਣੀ। ਹੁਣ ਪਾ ਦਈਏ ਮਿੱਤਰੋ ਦੂਜੇ ਕਬੂਤਰਾਂ ਨੂੰ ਬਦਾਮ। ਤੇ ਲੋ ਮਿੱਤਰੋ, ਆਹ ਕਬੂਤਰੀ ਨੂੰ ਰੱਖ ਦਈਏ ਹੁਣ ਬਦਾਮ, ਖਾ ਲੂਗੀ ਮਿੱਤਰੋ ਇਹ ਵੀ। ਹੁਣ ਬਦਾਮ ਕੱਟ ਲਈਏ ਆਪਣੇ ਮਿੱਤਰੋ ਬਾਜ ਵਾਸਤੇ। ਤੇ ਲੋ ਮਿੱਤਰੋ, ਆਹ ਕਬੂਤਰੀ ਨੂੰ ਪਾ ਤੇ ਬਦਾਮ। ਕਬੂਤਰੀਆਂ ਵਾਲਾ ਕੰਮ ਤਾਂ ਨਵੇੜ। ਹੁਣ ਕੇਰਾ ਛੱਡ ਦਈਏ ਲਾਈਟ ਮਿੱਤਰੋ, ਪਾਣੀ ਪੂਣੀ ਪੀ ਲੈਣਗੀਆਂ। ਆਹ ਕਬੂਤਰ ਰਹਿ ਗਏ ਬਦਾਮ ਪਾਉਣ ਲਈ, ਇਹਨੂੰ ਦਿੰਦੇ ਆ ਪਾ ਮਿੱਤਰੋ ਬਦਾਮ। ਤੇ ਲੋ ਮਿੱਤਰੋ, ਆਹ ਕਬੂਤਰ ਨੂੰ ਵੀ ਰੱਖਤੇ ਬਦਾਮ, ਇਹ ਵੀ ਲੱਗਿਆ ਖਾਣ ਬਦਾਮ ਮਿੱਤਰੋ। ਤੇ ਲੋ ਮਿੱਤਰੋ, ਆਹ ਕਬੂਤਰ ਨੂੰ ਵੀ ਪਾਤੀ ਕਣਕ, ਬਦਾਮ ਲਏ ਨੇ ਖਾ ਮਿੱਤਰੋ। ਫੇਰ ਇਹਨੂੰ ਛੱਡ ਦਈਏ ਖੁੱਡੇ 'ਚ। ਛਤਰੀਆਂ ਛੁਤਰੀਆਂ ਦਿੱਤੀਆਂ ਮਿੱਤਰੋ ਲਾ ਆਪਾਂ, ਨਾਲੇ ਬਾਜ ਨੂੰ ਬਦਾਮ ਖਵਾ ਕੇ ਵਾੜਤਾ ਪਿੰਜਰੇ 'ਚ। ਜੋੜੀਆਂ ਦੇ ਦਾਣੇ ਵੀ ਦੀਏ ਮਿੱਤਰੋ ਚੱਕ, ਪਹਿਲਾਂ ਇਹ ਖਾ ਲਏ ਦਾਣੇ ਮਿੱਤਰੋ। ਤੇ ਲਓ ਮਿੱਤਰੋ, ਇਹਨੂੰ ਵੀ ਛੱਡ ਦਈਏ ਹੁਣ ਖੁੱਡੇ 'ਚ। ਬਾਕੀ ਕਬੂਤਰ ਉੱਤੇ ਚੜੇ ਬੈਠੇ ਨੇ ਬਾਬੇ ਆਪਦੇ ਆਪਦੀ ਥਾਵਾਂ ਤੇ। ਤੇ ਤੇ ਮਿੱਤਰੋ, ਜਰੂਰ ਦੱਸਿਓ ਅੱਜ ਦੀ ਵੀਡੀਓ ਹੁਣ ਕਿਵੇਂ ਲੱਗੀ। ਸਾਰਿਆਂ ਦਾ ਸਾਰੀ ਵੀਡੀਓ ਦੇਖਣ ਲਈ ਮਿੱਤਰੋ ਧੰਨਵਾਦ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਹੋ ਰਿਹਾ ਜੀ ਵੀਡੀਓ ਦੇਖਣ ਲਈ। ਆ ਗਿਆ ਮਿੱਤਰੋ ਪਾਣੀ ਪੀਣ।